ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੰਟਰਨੈਟ ਦੇ ਉੱਤੇ ਤੁਸੀਂ ਇੱਕ ਵੀਡੀਓ ਦੇਖ ਰਹੇ ਹੋਣੇ, ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਇੱਕ ਗ੍ਰੰਥੀ ਸਿੰਘ ਜਿਹੜਾ ਕਿ ਆਪਣੇ ਜੀਵਨ ਦੀ ਕਹਾਣੀ ਦੱਸ ਰਿਹਾ ਹੈ ਤੇ ਉਹਦੇ ਦੁੱਖ ਸੁਣਿਆ ਨਹੀਂ ਜਾਂਦਾ। ਉਹਦੀਆਂ ਅੱਖਾਂ ਦੇ ਵਿੱਚ ਉਹਦੇ ਦਰਦ ਦੀ ਕਹਾਣੀ ਤੇ ਬੰਦਾ ਰੀਝ ਨਾਲ ਦੇਖੇ ਤੇ ਉਹਨੂੰ ਸਹਿਜੇ ਹੀ ਸਮਝ ਆ ਜਾਏਗੀ। ਇਹ ਇਕੱਲੇ ਇੱਕ ਗ੍ਰੰਥੀ ਦੀ ਕਹਾਣੀ ਨਹੀਂ ਹੈਗੀ, ਇਹ ਇੱਕ ਗ੍ਰੰਥੀ ਦਾ ਸੱਚ ਨਹੀਂ ਹੈਗਾ, ਇਹ ਬਹੁਤੇ ਗ੍ਰੰਥ ਜੋ ਗ੍ਰੰਥੀ ਸਾਹਿਬਾਨ ਹਨ ਉਹਨਾਂ ਸੱਚ ਹਨ। ਜਿੰਨੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਸਿੰਘ ਸੇਵਾ ਕਰਦੇ ਹਨ, ਬਹੁਤ ਥੋੜ੍ਹੇ ਪ੍ਰਬੰਧਕ ਹੈ ਜਿਹੜੇ ਉਹਨਾਂ ਦੀ ਹਮਾਇਤ ਕਰਦੇ ਤੇ ਸਾਥ ਦਿੰਦੇ ਹਨ। ਨਹੀਂ, ਬਹੁਤ ਹੀ ਗ੍ਰੰਥੀ ਸਿੰਘ ਜਿਹੜੇ ਉਹਨਾਂ ਨੂੰ ਗਰੀਬੀ ਦੇ ਵਿੱਚ ਲੰਘਣਾ ਪੈ ਰਿਹਾ। ਸਭ ਤੋਂ ਪਹਿਲਾਂ ਗੱਲ ਆਪਾਂ ਉਰੇ ਸ਼ੁਰੂ ਕਰਦੇ ਹਾਂ ਨਾ, ਉਹ ਕਿੱਧਰ ਨੂੰ ਜਾਊਗੀ, ਕਿੱਧਰ ਨੂੰ ਸੇਧ ਹੋਊਗੀ, ਉਹਦੇ ਆਉਣ ਵਾਲੀ ਰੂਪ ਰੇਖਾ ਕਿਵੇਂ ਦੀ ਹੋਊਗੀ, ਇਹ ਸੋਚਣ ਸਮਝਣ ਵਾਲੀ ਗੱਲ ਹੈ, ਬਹੁਤ ਸੋਚ ਕੇ ਦੇਖਿਓ। ਉਹਦਾ ਵਿਕਾਸ ਕਿੰਨਾ ਕੁ ਹੋਊਗਾ ਜਿਹਦੇ ਪ੍ਰਚਾਰਕ ਹੀ ਭੁੱਖੇ ਮਰਨ। ਤਾਂ ਗ੍ਰੰਥੀ ਸਿੰਘਾਂ ਦੀ ਆਪਾਂ ਜਦੋਂ ਗੱਲ ਕਰੀਏ, ਸਭ ਤੋਂ ਜੇ ਸਬਰ ਦੇਖੀਏ ਗ੍ਰੰਥੀ ਸਿੰਘਾਂ ਦੇ ਵਿੱਚ ਹੁੰਦਾ ਹੈ। ਅੰਮ੍ਰਿਤ ਵੇਲੇ ਉੱਠਦੇ ਹੈ ਤੇ ਜਿਹੜੀ ਵੀ ਉਹਨਾਂ ਨੂੰ ਜੋ ਵੀ ਮਾਇਆ ਦਿੱਤੀ ਜਾ ਰਹੀ ਹੈ, ਭੇਟਾ ਦਿੱਤੀ ਜਾਂਦੀ ਹੈ। ਵੈਸੇ ਬਾਣੀ ਦਾ ਕੋਈ ਮੁੱਲ ਨਹੀਂ ਹੁੰਦਾ ਹੁੰਦਾ, ਪਰ ਜੇ ਕੋਈ ਤੁਹਾਨੂੰ ਬਾਣੀ ਕੋਈ ਇੱਕ ਘੰਟਾ ਸਰਵਣ ਕਰਾ ਰਿਹਾ, ਕੀਰਤਨੀ ਕੀਰਤਨ ਸਰਵਣ ਕਰਾ ਰਿਹਾ ਹੈ, ਕੋਈ ਸਿੰਘ ਆਪਸ ਦੇ ਵਿੱਚ ਵਿਚਾਰ ਸਾਂਝੇ ਕਰ ਰਿਹਾ ਹੈ ਗੁਰਬਾਣੀ ਦੇ, ਕੋਈ ਇਹ ਆਪਣੀ ਮੱਤ ਨਹੀਂ, ਉਹ ਉਹਨੂੰ ਆਪਾਂ ਉਹਦੇ ਸਮੇਂ ਦੇ ਪੈਸੇ ਦੇ ਸਕਦੇ ਹਨ। ਤੂੰ ਇੱਕ ਘੰਟਾ ਲਾਇਆ, ਇੱਕ ਘੰਟੇ ਦੇ ਪੈਸੇ ਹੋ ਸਕਦੇ ਹਨ ਸਿਰਫ। ਜੋ ਉਹਨੇ ਸਾਨੂੰ ਗੱਲਾਂ ਬਾਣੀ ਦੀਆਂ ਸੁਣਾਈਆਂ, ਬਾਣੀ ਉਹ ਅਨਮੋਲ ਹੈ, ਉਹਦਾ ਕੋਈ ਮੁੱਲ ਨਹੀਂ ਹੈਗਾ। ਗੁਰਬਾਣੀ ਇਸ ਜਗ ਮੇ ਚਾਨਣ, ਕਰਮ ਵਸੇ ਮਨ ਮਾਹੇ। ਗੁਰੂ ਪਿਆਰੇ, ਤਾਂ ਇਹ ਸਾਡੀਆਂ ਚੀਜ਼ਾਂ ਸਾਡੇ ਆਸੇ-ਪਾਸੇ ਹੋ ਰਹੀਆਂ ਹਨ, ਅਸੀਂ ਅੱਖਾਂ ਮੀਚ ਕੇ ਦੇਖ ਰਹੇ ਹਾਂ। ਅਸਲ ਦੇ ਵਿੱਚ ਤੁਸੀਂ ਜਿੱਦਾਂ ਦੇਖੋ ਵੀ ਕਿਸੇ ਨੂੰ ਵੀ ਕੋਈ ਆਪਾਂ ਕਹਿ ਦਈਏ, ਪਾਠ ਕਰਦੇ ਨੂੰ ਕਹਿ ਦਈਏ ਵੀ ਭਾਈ ਆਹ ਲੈ ਚੱਕ ਇੰਨੇ ਪੈਸੇ ਤੂੰ ਪਾਠ ਕਰਕੇ, ਉਹ ਪੈਸੇ ਦੇ ਕੇ ਵੀ ਪਾਠ ਨਹੀਂ ਹੋ ਸਕਦਾ। ਗ੍ਰੰਥੀ ਸਿੰਘਾਂ ਦੀ ਵੀ ਐਡੀ ਬੜੀ ਦੇਣ ਹੁੰਦੀ ਹੈ। ਤੇ ਸਾਡੇ ਜਿਹੜੇ ਬੱਚੇ ਆ, ਹੁਣ ਤੁਸੀਂ ਆਪਾਂ ਦੇਖੋ ਨਸ਼ਿਆਂ ਦੇ ਕਿਵੇਂ ਲੱਗ ਗਏ।
ਤੁਸੀਂ ਇਹ ਗੱਲ ਸੋਚੀ ਹੈ ਕਦੇ? ਬਹੁਤ ਘੱਟ ਲੋਕਾਂ ਨੇ ਇਹ ਗੱਲ ਸੋਚੀ ਹੋਵੇ। ਹੁਣ ਕੋਈ ਨਸ਼ਾ ਕੋਈ ਕਿਸੇ ਦੇ ਮੂੰਹ ਦੇ ਵਿੱਚ ਤਾਂ ਪਾ ਨਹੀਂ ਪਾ ਪਾ ਨਹੀਂ ਦਿੰਦਾ ਵੀ ਭਾਈ ਆ ਜਾ ਲੈ ਲਾ। ਆਪ ਸੋਚੀ ਹੋਣੀ ਹੈ, ਇਹ ਗੌਰ ਨਾਲ ਸੁਣਿਓ ਤੁਸੀਂ। ਜਿਹੜੇ ਸਾਡੇ ਬੱਚੇ ਹੈ ਪਿੰਡਾਂ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਗੁਰਦੁਆਰਾ ਸਾਹਿਬ ਬਣੇ ਹੋਏ ਹਨ। ਅੱਗੇ ਕੀ ਹੁੰਦਾ ਸੀਗਾ, ਜਿਹੜੇ ਗ੍ਰੰਥੀ ਸਿੰਘ ਹੁੰਦੇ ਸਨ ਉਹ ਬੱਚਿਆਂ ਨੂੰ ਸੰਭਾਲਦੇ ਸੀਗੇ, ਉਹਨਾਂ ਨੂੰ ਗੁਰਮੁਖੀ ਪੜ੍ਹਾਉਂਦੇ ਸੀਗੇ, ਉਹਨਾਂ ਨੂੰ ਬਾਣੀ ਨਾਲ ਜੋੜਦੇ ਸੀਗੇ, ਬਾਣੀ ਨਾਲ ਜੋੜਦੇ ਸੀਗੇ, ਅੰਮ੍ਰਿਤ ਛਕਾਉਂਦੇ ਸੀਗੇ ਅਤੇ ਬੱਚੇ ਜਿਹੜੇ ਅੰਮ੍ਰਿਤਧਾਰੀ ਹੋ ਕੇ, ਜਿਹੜੇ ਨਸ਼ਿਆਂ ਤੋਂ ਰਹਿਤ ਹੋ ਕੇ ਅਤੇ ਮਾਂ ਬਾਪ ਦੇ ਕਹਿਣੇ ਦੇ ਵਿੱਚ ਰਹਿੰਦੇ ਸੀਗੇ। ਅਤੇ ਬਾਣੀ ਬੰਦੇ ਨੂੰ ਅਕਲ ਦਿੰਦੀ ਹੈ। ਅਤੇ ਪੁਰਾਤਨ ਬਜ਼ੁਰਗ ਜਿਹੜੇ ਸੀਗੇ ਉਹ ਗ੍ਰੰਥੀ ਸਿੰਘਾਂ ਨੂੰ ਸੰਭਾਲਦੇ ਸੀਗੇ। ਉਹ ਕਹਿੰਦੇ, ਦੇਖੋ ਭਾਈ ਸਾਹਿਬ ਜੀ, ਅਸੀਂ ਤੁਹਾਡੇ ਬੱਚਿਆਂ ਦੀ, ਤੁਸੀਂ ਸਾਡੇ ਬੱਚਿਆਂ ਦੀ ਫਿਕਰ ਕਰਿਓ, ਅਸੀਂ ਤੁਹਾਨੂੰ ਸੰਭਾਲਾਂਗੇ, ਤੁਹਾਡੇ ਪਰਿਵਾਰਾਂ ਨੂੰ ਸੰਭਾਲਾਂਗੇ ਅਤੇ ਤੁਸੀਂ ਸਾਡੇ ਪਿੰਡ ਦੇ ਬੱਚਿਆਂ ਨੂੰ ਵਿੱਦਿਆ ਦੇਣੀ ਹੈ। ਜਿੱਦਾਂ ਕਿ ਪੁਰਾਣੇ ਸਮੇਂ ਦੇ ਵਿੱਚ ਸੌ ਸਾਖੀਆਂ ਸੁਣਾਈਆਂ ਜਾਂਦੀਆਂ ਸੀਗੀਆਂ, ਮੰਨ ਲਓ ਸਵੇਰ ਦੇ ਟਾਈਮ ਘੰਟਾ, ਸ਼ਾਮ ਦੇ ਟਾਈਮ ਪਾਠੀ ਸਿੰਘ ਸਾਹਿਬਾਨ ਉਹ ਪਾ ਪਾਠ ਕਰਦੇ ਤੋਂ ਪਹਿਲਾਂ ਸੌ ਸਾਖੀਆਂ ਸੁਣਾਉਂਦੇ ਸਨ। ਜਿੱਦਾਂ ਅੱਜ ਲੋਕ ਇਹ ਚੀਜ਼ਾਂ ਦਾ ਕਾਫੀ ਵਿਰੋਧ ਕਰਦੇ ਆ, ਤਾਂ ਹੀ ਜੇ ਆਪਾਂ ਆਪਣੇ ਇਤਿਹਾਸ ਦੇ ਨਾਲ ਟੁੱਟੇ ਹੋਏ ਹਾਂ, ਤਾਂ ਹੀ ਅੱਜ ਜਿਹੜੇ ਇਹ ਚੰਦ ਕੁ ਲੋਕ ਜਿਹੜੇ ਸਿੱਖੀ ਭੇਸ ਦੇ ਵਿੱਚ ਸਿੱਖੀ ਨੂੰ ਹੀ ਢਾਹ ਤਾਂ ਹੀ ਲਾ ਰਹੇ ਹਨ। ਥੋੜ੍ਹੇ ਬਹੁਤ ਜੋ ਦਸਮ ਦਾ ਵਿਰੋਧ ਕਰਦੇ ਹਨ, ਉਹਨਾਂ ਨੂੰ ਪੁੱਛ ਕੇ ਦੇਖੇ ਵੀ ਜਿਹੜਾ ਇਤਿਹਾਸ ਸਾਰਾ ਸਿੱਖ ਧਰਮ ਦਾ ਪਿਆ ਉਹ ਦਸਮ ਦੇ ਗ੍ਰੰਥ ਦੇ ਹੀ ਵਿੱਚ ਹੀ ਪਿਆ। ਜਿਹੜੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੈ ਬਾਣੀ ਹੈ, ਉਹ ਇੱਕ ਰੱਬੀ ਇਲਾਹੀ ਬਾਣੀ ਹੈ, ਉਹਦੇ ਵਿੱਚ ਪਰਮਾਤਮਾ ਦੀ ਉਸਤਤ ਹੈ ਸਭ। ਅਤੇ ਜਿਹੜਾ ਸਾਰਾ ਇਤਿਹਾਸ ਪਿਆ ਉਹ ਸਾਰਾ ਹੀ ਦਸਮ ਦੇ ਗ੍ਰੰਥ ਦੇ ਵਿੱਚ ਪਿਆ। ਅਤੇ ਜਿੱਦਾਂ ਕਿ ਗੁਰਮੁਖੀ ਪੜ੍ਹਾਉਣੀ ਹੈ, ਸਾਰੇ ਬੱਚੇ ਉਹਨਾਂ ਸੰਥਿਆ ਕਰਾਉਂਦੇ ਹੁੰਦੇ ਸੀ, ਬਾਣੀ ਦੇ ਨਾਲ ਜੋੜਦੇ ਹੁੰਦੇ ਸੀਗੇ। ਅਤੇ ਇਹ ਤਾਂ ਸੀਗੀ ਅਸਲ ਚੀਜ਼। ਸਾਡੇ ਬੱਚੇ ਕਿਉਂ ਰੁਲ ਗਏ ਹੁਣ ਪਿੰਡਾਂ ਦੇ ਪਿੰਡਾਂ ਦੇ ਵਿੱਚ, ਕਿਉਂ ਨਸ਼ਿਆਂ 'ਤੇ ਚੱਲ ਗਏ? ਕਿ ਅਸੀਂ ਗ੍ਰੰਥੀ ਸਿੰਘਾਂ ਨੂੰ ਨਹੀਂ ਸੰਭਾਲਿਆ। ਹੁਣ ਘਰ ਦੇ ਵਿੱਚ ਸੋਝੀ ਮਿਲਦੀ ਸੀਗੀ ਬੱਚਿਆਂ ਨੂੰ। ਹੁਣ ਉਹ ਗੱਲ ਹੋ ਗਈ ਵੀ ਗੁਰੂ ਘਰ ਤਾਂ ਪੱਕੇ ਹੋ ਗਏ ਅਤੇ ਸਿੱਖ ਕੱਚੇ ਹੋ ਗਏ। ਮਹਾਰਾਜ ਵਜ਼ੀਰ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਗ੍ਰੰਥੀ ਸਿੰਘ ਜੀ, ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਵੀ ਇੱਕ ਸਿੰਘ ਸਾਹਿਬਾਨ ਦੀ ਗੱਲ ਕਰਨ ਕਰਦੇ ਹਾਂ, ਗ੍ਰੰਥੀ ਸਿੰਘ ਦੀ ਗੱਲ ਕਰਦੇ ਹਾਂ, ਇੱਕ ਇੱਦਾਂ ਹੀ ਵਾਕਿਆ ਹੋਇਆ ਸੀਗਾ। ਮਹਾਰਾਜਾ ਰਣਜੀਤ ਸਿੰਘ ਜੀ ਉਹ ਗ੍ਰੰਥੀ ਸਿੰਘ ਨੂੰ ਝੁੱਕ ਕੇ ਰੋਜ਼ ਸਲਾਮ ਕਰਿਆ ਕਰਨ। ਉਹ ਕਹਿੰਦੇ ਵੀ ਭਾਈ ਵੀ ਮੈਂ ਤਾਂ ਇੱਕ ਛੋਟਾ ਜਿਹਾ ਗ੍ਰੰਥੀ ਸਿੰਘ ਹੈ। ਉਹ ਕਹਿੰਦੇ ਤੇਰਾ ਅਹੁਦਾ ਬਹੁਤ ਬੜਾ ਹੈ। ਇੱਦਾਂ ਇੱਕ ਅਨੇਕਾਂ ਇੱਦਾਂ ਦੀਆਂ ਸਟੋਰੀਆਂ ਹਨ। ਅਤੇ ਅਸੀਂ ਉਹਨਾਂ ਨੂੰ ਨਹੀਂ, ਗ੍ਰੰਥੀ ਸਿੰਘਾਂ ਨੂੰ ਨਹੀਂ ਸੰਭਾਲਿਆ ਅਤੇ ਆਪਣੇ ਬੱਚੇ ਤਾਂ ਹੀ ਰੁਲ ਗਏ।
ਦਸਵੰਧ ਜਿਹੜਾ ਹੈਗਾ ਉਹ ਜ਼ਰੂਰ ਲੇਖੇ ਜ ਲਾਉਣਾ ਚਾਹੀਦਾ ਹੈ ਕਿ ਜਿ- ਜਿੱਦਾਂ ਕੋਈ ਹੁਣ ਤਾਂ ਪਿੰਡ ਪਿੰਡ ਦੇ ਵਿੱਚ ਦੋ ਗੁਰਦੁਆਰਾ ਸਾਹਿਬ ਬਣ ਗਏ। ਪਹਿਲਾਂ ਜਿੱਦਾਂ ਕਿ ਕਾਫੀ ਸਿੰਘ ਜਿਹੜੇ ਦੇ ਵੇਲੇ ਜਦ ਗੱਲਾਂ ਕਰਦੇ ਸਨ ਅਤੇ ਇੱਕ ਪਿੰਡ ਦੇ ਵਿੱਚ ਇੱਕ ਹੀ ਗੁਰਦੁਆਰਾ ਸਾਹਿਬ ਹੋਣਾ ਚਾਹੀਦਾ ਸੀਗਾ। ਚਲੋ ਉਹ ਸਮਝ ਲੋਕਾਂ ਦੀ ਇੱਦਾਂ ਕਿ ਉਹ ਨਹੀਂ ਮੰਨਦੇ ਸੀਗੇ। ਅਤੇ ਹੁਣ ਜਿੱਦਾਂ ਕਿ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਵੀ ਹਰੇਕ ਪਿੰਡ ਦੇ ਵਿੱਚ ਤਾਂ ਪਾਠੀ ਸਿੰਘ ਸਾਹਿਬਾਨ ਹੁੰਦੇ ਨੇ ਅਤੇ ਉਹਨਾਂ ਦੇ ਬੱਚਿਆਂ ਦੀ ਪੜ੍ਹਾਉਣ ਦੀ ਜ਼ਿੰਮੇਵਾਰੀ ਵੀ ਆਪ ਚੱਕਣੀ ਚਾਹੀਦੀ ਹੈ ਸੰਗਤਾਂ ਨੂੰ, ਸਾਰੇ ਪਿੰਡ ਦਿਆਂ ਨੂੰ। ਉਹਨਾਂ ਦਾ ਵੀ ਜੀਅ ਕਰਦਾ ਵੀ ਸਾਡੇ ਬੱਚੇ ਚੰਗੇ ਸਕੂਲਾਂ ਵਿੱਚ ਪੜ੍ਹਨ, ਵੀ ਚੰਗੀ ਵਿੱਦਿਆ ਲੈਣ ਅਤੇ ਵਧੀਆ ਸਿੱਖਿਆ ਲੈਣ। ਉਹਨਾਂ ਦੇ ਬੱਚਿਆਂ ਦੇ ਵੀ ਚਾਅ ਹੁੰਦੇ ਆ ਅਤੇ ਗ੍ਰੰਥੀ ਸਿੰਘਾਂ ਦੇ ਜਿਹੜੇ ਉਹਨਾਂ ਦੀ ਸੁਣਵਾਈ ਹੋਣੀ ਚਾਹੀਦੀ ਹੈ। ਹੁਣ ਜਿੱਦਾਂ ਉਹ ਗ੍ਰੰਥੀ ਸਿੰਘ ਦੀ ਤੁਸੀਂ ਜੋ ਖਬਰ ਸੁਣੀ ਹੋਣੀ ਹੈ, ਉਹ ਕਹਿੰਦੇ ਮੈਂ ਆਪਣੇ ਪੁੱਤਰ ਨੂੰ ਕਹਿੰਦੇ ਗ੍ਰੰਥੀ ਨਹੀਂ ਬਣਾਉਣਾ। ਜਿੱਦਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਹ ਕਿੰਨਾ ਬਹੁਤ ਹੀ ਕੌਮ ਕਿੱਧਰ ਨੂੰ ਜਾਊਗੀ। ਅਤੇ ਇਹਦੇ ਇਹਦੇ ਅਰਥ ਬਹੁਤ ਡੂੰਘੀ ਚੀਜ਼ ਹੈ। ਇਹਦੇ ਅਰਥ ਗੁਰੂ ਘਰ ਦੇ ਵਿੱਚ ਬੱਚੇ ਆਪਣੇ ਪੰਜਾਬ ਖਾਲੀ ਹੋ ਰਿਹਾ, ਤੁਹਾਨੂੰ ਪਤਾ ਹੀ ਹੈ। ਚੰਦੋਆ ਸਾਹਿਬ ਉਹਨਾਂ ਨੂੰ ਸੇਵਾ ਕਰਦਿਆਂ ਨੂੰ ਗੁਰੂ ਘਰ ਦੀ ਆਪਾਂ ਨੂੰ ਸੇਵਾਦਾਰ ਨਹੀਂ ਮਿਲਣੇ ਆਉਣ ਵਾਲੇ ਸਮੇਂ ਦੇ ਵਿੱਚ। ਅਤੇ ਜਿਹੜੇ ਗ੍ਰੰਥੀ ਸਿੰਘ ਹੋਣਗੇ ਜਿਹੜੇ ਉਹ ਪ੍ਰਵਾਸੀ ਹੋਣਗੇ, ਜਿਹੜੇ ਪ੍ਰਵਾਸ ਤੋਂ ਆ ਕੇ ਉਰੇ ਰਹਿਣਗੇ। ਹੁਣ ਇੱਕ ਇੱਕ ਪਿੰਡ ਦੇ ਵਿੱਚ ਦੋ ਚਾਰ ਪੰਜ ਬਸ ਬੱਚੇ ਹੀ ਨੌਜਵਾਨ ਮਿਲਦੇ ਹਨ, ਬਾਕੀ ਸਾਰਾ ਪੰਜਾਬ ਖਤਮ ਹੋ ਚੁੱਕਿਆ ਹੈ। ਅਤੇ ਇਹ ਬਹੁਤ ਆਪਾਂ ਨੂੰ ਸੋਚ ਸਮਝ ਕੇ ਚੱਲਣਾ ਪੈਣਾ ਕਿ ਇਹ ਨਹੀਂ ਕਿ ਵੀ ਆਪਾਂ ਸਭ ਦਾ ਆਦਰ ਕਰਨਾ ਚਾਹੀਦਾ ਹੈ। ਜਿਹੜਾ ਗ੍ਰੰਥੀ ਸਿੰਘ ਦਾ ਹੀ ਆਪਾਂ ਨੂੰ ਮਾਣ ਆਦਰ ਕਰਨਾ ਚਾਹੀਦਾ ਅਤੇ ਗੁਰੂ ਦੇ ਜ਼ਿਆਦਾ ਨੇੜੇ ਆ ਉਹ। ਕਿ ਆਪਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਵੀ ਦੇਖੋ ਹੈਂ ਕਿੱਦਾਂ ਸਿੰਗਰਾਂ ਨੂੰ ਪੈਸੇ ਦਿੰਦੇ ਆ, ਤਾਂ ਹੁੰਮ ਹੁਮਾ ਕੇ ਭਾਈ ਅੱਜ ਤੋਂ ਗ੍ਰੰਥੀ ਸਿੰਘਾਂ ਦੀ ਵੀ ਸੇਵਾ ਜ਼ਰੂਰ ਕਰਿਆ ਕਰੋ ਅਤੇ ਆਪਦਾ ਦਸਵੰਧ ਜ਼ਰੂਰ ਕੱਢਿਆ ਕਰੋ, ਅਤੇ ਤਾਂ ਕਿ ਉਹ ਆਪਣੇ ਗੁਰੂ ਦੇ ਜ਼ਿਆਦਾ ਨੇੜੇ ਹੋ ਕੇ ਅਤੇ ਆਪਾਂ ਨੂੰ ਵੀ ਇਹ ਮਾਣ ਹਾਸਲ ਹੋਵੇ ਵੀ ਅਸੀਂ ਗੁਰੂ ਦੇ ਵਜ਼ੀਰ ਨੂੰ ਇੱਕ ਛੋਟੀ ਜਿਹੀ ਦਸਵੰਧ ਕੱਢ ਕੇ ਉਹਨਾਂ ਦੀ ਸੇਵਾ ਕੀਤੀ ਹੈ। ਅਤੇ ਜ਼ਰੂਰ ਆਪਣੀ ਕੌਮ ਹੋਰ ਜਿਹੜੀ ਚੜ੍ਹਦੀ ਕਲਾ ਦੇ ਵਿੱਚ ਜਾਵੇ। ਵੈਸੇ ਤਾਂ ਇਹ ਐਸ ਜੀ ਪੀ ਸੀ ਜਾਂ ਹੋਰ ਜਥੇਬੰਦੀਆਂ ਨੂੰ ਚਾਹੀਦਾ ਵੀ ਗ੍ਰੰਥੀ ਸਿੰਘਾਂ ਦੀ ਤਨਖਾਹਾਂ ਲਾਈਆਂ ਜਾਣ, ਪਰ ਜਿੱਦਾਂ ਕਿ ਆਪਾਂ ਨੂੰ ਕਿਸੇ ਪਰ ਨਹੀਂ ਡਿਪੈਂਡ ਹੋਣਾ ਚਾਹੀਦਾ। ਜਿੱਦਾਂ ਕਿ ਹੁਣ ਸਭ ਸਿਸਟਮ ਇੱਦਾਂ ਦਾ ਹੀ ਹੈ, ਤਾਂ ਆਪਣੇ ਪਰ ਵੀ ਆਪਾਂ ਨੂੰ ਹਰੇਕ ਪਿੰਡ ਦੇ ਵਿੱਚ ਆਪਾਂ ਨੂੰ ਆਪਣੀ ਡਿਊਟੀ ਆਪ ਚੰਗੀ ਤਰ੍ਹਾਂ ਨਿਭਾਉਣੀ ਚਾਹੀਦੀ ਹੈ। ਅਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਅਤੇ ਸਭ ਦੀ ਮਦਦ ਕਰੋ ਜੀ। ਅਗਲੀ ਵੀਡੀਓ ਨੂੰ ਜਾਣਕਾਰੀ ਵਾਸਤੇ ਛੇਤੀ ਮਿਲਾਂਗੇ, ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।